ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਹੜੀ ਕੁਦਰਤ ਆ, ਜਦ ਤੁਸੀਂ ਉਹਦੇ ਨਾਲ ਚੱਲਦੇ ਹੋ ਤਾਂ ਬਹੁਤ ਕੁਝ ਦਿੰਦੀ ਆ, ਬਹੁਤ ਕੁਝ ਨਵਾਂ ਤਜਰਬਾ ਹੁੰਦਾ। ਸੋ ਇਹ ਆਪਣਾ ਕੁਦਰਤੀ ਖੇਤੀ ਆ ਜਿਹੜੀ, ਇਹਦੇ ਵਿੱਚ ਆਪਾਂ ਨੇ ਮੂਲੀ ਬੀਜੀ ਹੋਈ ਆ। ਇਹ ਮੂਲੀ ਦੋ ਕਿਸਮ ਦੀ ਆ, ਇੱਕ ਹੈਗੀ ਆ ਲਾਲ ਮੂਲੀ ਆਪਣੇ, ਜਿਹਦਾ ਗੁਲਾਬੀ ਜਾਮਣੀ ਜਿਹਾ ਰੰਗ ਹੈ, ਤੇ ਇੱਕ ਹੈ ਆਪਣੇ ਸਫੈਦ ਮੂਲੀ। ਪਰ ਇਹਦੇ ਵਿੱਚ ਜੋ ਕੁਦਰਤੀ ਵਿਭਿੰਨਤਾ, ਜਦੋਂ ਤੁਸੀਂ ਦੇਖਦੇ ਕੁਦਰਤ ਖੁਦ ਵੀ ਕੁਛ ਬਹੁਤ ਕੁਝ ਉਗਾਉਂਦੀ ਆ। ਹੁਣ ਆਹ ਜਿਹੜੇ ਪੱਤੇ ਨਜ਼ਰ ਆ ਰਹੇ ਨੇ, ਇਹਨੂੰ ਆਪਾਂ ਆਹ ਪੱਤਿਆਂ ਨੂੰ ਸੋਏ ਕਹਿੰਦੇ ਆ। ਤੇ ਆਹ ਜਿਹੜਾ ਪਾਲਕ ਦਾ ਬੀਜ ਆ, ਇਹ ਵੀ ਆਪਣੇ ਆਪ ਉੱਗਿਆ ਹੋਇਆ, ਕਿਉਂਕਿ ਆਪਾਂ ਤਾਂ ਬੀਜੇ ਨੇ ਮਿੱਟੀ 'ਚ, ਪੁਰਾਣੇ ਬੀਜ ਨੇ। ਦੇਸੀ ਬੀਜਾਂ ਦੀ ਸਭ ਤੋਂ ਵੱਡੀ ਖਾਸੀਅਤ ਇਹ ਆ ਵੀ ਉਹ ਆਪਣੇ ਮਿੱਟੀ ਦੇ ਵਿੱਚ ਛੇ ਮਹੀਨੇ ਤੱਕ ਪਏ ਰਹਿੰਦੇ, ਰੁੱਤ ਬਦਲਦੀ ਆ, ਬਰਸਾਤਾਂ ਆਉਂਦੀਆਂ ਨੇ, ਮੀਂਹ ਪੈਂਦਾ, ਉਹ ਗਲਦੇ ਨਹੀਂ, ਉਸੇ ਤਰ੍ਹਾਂ ਪਏ ਰਹਿੰਦੇ ਨੇ। ਤੇ ਉਹ ਜਦੋਂ ਫਸਲ ਦੀ ਰੁੱਤ ਹੁੰਦੀ ਆ, ਉਸ ਸਮੇਂ ਉੱਗੇ ਆਉਂਦੇ ਨੇ। ਸੋ ਇਸ ਤਰ੍ਹਾਂ ਇਹ ਪਾਲਕ ਦਾ ਬੂਟਾ ਉੱਗਿਆ, ਤੇ ਖਾਸ ਗੱਲ ਹੈ ਵੀ ਇਹਨੂੰ ਕੋਈ ਬਿਮਾਰੀ ਵੀ ਨਹੀਂ ਲੱਗੀ ਹੋਈ, ਤੇ ਜਿਹੜਾ ਪੱਤਿਆਂ ਦਾ ਰੰਗ ਹੈ ਜੋ ਨੇਚਰ ਵਿੱਚ ਚਾਹੀਦਾ ਉਹੀ ਹੈ। ਹੁਣ ਆਪਾਂ ਵਿੱਚ ਮੂਲੀ ਪੱਟੀ ਜਾਣੀ ਆ, ਤਾਂ ਇਹ ਗਾਜਰ ਵੀ ਵਿੱਚ ਖੜੀ ਆ। ਇਸੇ ਤਰ੍ਹਾਂ ਜਗ੍ਹਾ ਜਗ੍ਹਾ ਤੇ ਆ ਸੋਏ ਨੇ, ਕਿਤੇ ਗਾਜਰ ਆ, ਕਿਤੇ ਮੂਲੀ ਆ, ਹੋਰ ਵੀ ਕਾਫੀ ਨਦੀਨ ਜਾਂ ਉਸ ਤਰ੍ਹਾਂ ਦੀਆਂ ਚੀਜ਼ਾਂ ਉੱਗਦੀਆਂ ਨੇ। ਪਰ ਮਤਲਬ ਇਹ ਜਿਹੜੇ ਆਹ ਸੋਏ ਨੇ, ਸੋਏ ਇੱਕ ਸੌਂਫ ਤੇ ਜਮੈਣ ਦਾ ਕੰਬੀਨੇਸ਼ਨ ਕਹਿ ਸਕਦੇ ਹਾਂ। ਇਹਦੀ ਖਾਸੀਅਤ ਆ, ਜਿਹੜਾ ਆਪਾਂ ਸਰ੍ਹੋਂ ਦਾ ਸਾਗ ਖਾਂਦੇ ਹਾਂ, ਬਹੁਤ ਸਾਰੇ ਲੋਕਾਂ ਨੂੰ ਗੈਸ ਬਣ ਜਾਂਦੀ ਆ, ਪਰ ਜੇ ਸੋਇਆਂ ਦੀ ਆਪਾਂ ਇੱਕ ਗੁੱਟੀ ਜਾਂ ਉਸ ਤਰ੍ਹਾਂ ਦਾ, ਜਿਵੇਂ ਆਹ ਜਗ੍ਹਾ ਲਈ, ਇੱਥੋਂ ਆਪਾਂ ਤੋੜ ਲਓ, ਵੱਢ ਲਓ, ਤਾਂ ਇਹ ਗੈਸ ਨਹੀਂ ਬਣਨ ਦਿੰਦਾ, ਕਿਉਂਕਿ ਆਪ ਜੀ ਨੂੰ ਪਤਾ ਹੀ ਹੈ ਵੀ ਜੋ ਸੌਂਫ ਦੇ ਜਮੈਣ ਦੇ ਗੁਣ ਨੇ, ਉਸ ਤਰ੍ਹਾਂ ਦੇ ਗੁਣ ਇਹਦੇ ਵਿੱਚ ਸ਼ਾਮਲ ਨੇ ਦੋ ਚੀਜ਼ਾਂ ਦਾ। ਹੁਣ ਇਹਦੇ ਵਿੱਚ ਆਪਾਂ ਨੂੰ ਇੱਕ ਹੋਰ ਜਿਹੜੀ ਇਸ ਸਮੇਂ ਲੋਕਾਂ ਨੂੰ ਬਾਥੂ ਮਿਲ ਨਹੀਂ ਰਿਹਾ, ਪਰ ਕੁਦਰਤੀ ਖੇਤੀ 'ਚ ਬਾਥੂ ਆਪਣਾ ਬੀਜ ਵੀ ਤਿਆਰ ਕਰਨ ਲੱਗ ਗਿਆ ਅਗਲੇ ਸਾਲ ਲਈ। ਆਹ ਦੇਖੋ, ਇੱਥੇ ਬਾਥੂ ਵੀ ਆ। ਹੁਣ ਬਾਥੂ ਵੀ ਖੁਰਾਕੀ ਤੱਤਾਂ ਨਾਲ ਭਰਪੂਰ ਹੈ। ਸਾਡੇ ਪੁਰਾਣੇ ਸਮਿਆਂ ਦੇ ਵਿੱਚ ਬਜ਼ੁਰਗ ਬਾਥੂ ਹੋਰ ਕਿੰਨਾ ਕੁਝ ਸਾਗ ਦੇ ਰੂਪ ਦੇ ਵਿੱਚ ਉਹ ਜੜੀ ਬੂਟੀਆਂ ਤੇ ਵਰਤਦੇ ਸਨ, ਪਾਉਂਦੇ ਸਨ ਤੇ ਵਧੀਆ ਭੋਜਨ ਪ੍ਰਾਪਤ ਕਰਦੇ ਸਨ। ਸੋ ਇਹ ਖੇਤੀ ਵਿੱਚ ਬਹੁਤ ਕੁਝ ਆਪਣੇ ਆਪ ਹੋ ਰਿਹਾ, ਕੁਦਰਤ ਨੂੰ ਸਮਝਣਾ ਪਊਗਾ। ਹੁਣ ਆਪਾਂ ਜਿਹੜੀ ਲਾਲ ਮੂਲੀ ਆ, ਉਹਦੀ ਆਪਾਂ ਬਾਅਦ ਚ ਗੱਲ ਕਰਦੇ ਹਾਂ। ਇਹਦੀ ਇੱਕ ਹੋਰ ਖਾਸੀਅਤ ਆ ਵੀ ਸਾਡੇ ਪਿਛਲੇ ਦੋ ਤਿੰਨ ਸਾਲ ਪਹਿਲਾਂ ਅਸੀਂ ਮਿਣੀ ਸੀਗੀ, ਸਾਡੇ ਕਿਸਾਨਾਂ ਦਾ ਕੋਈ ਪ੍ਰੋਗਰਾਮ ਸੀ ਖੇਤੀ ਦੇ ਨਾਲ ਸੰਬੰਧਿਤ, ਤਾਂ ਉਹ ਆਪਣੇ ਇਸ ਦੇਸੀ ਬੀਜ ਨੂੰ ਮਿਣਨ ਲੱਗ ਗਏ ਵੀ ਮੋਟਾਈ ਕਿੰਨੀ ਹੁੰਦੀ ਹੈ। ਤਾਂ ਉਸ ਸਮੇਂ ਅਠਾਰਾਂ ਇੰਚ ਮੋਟੀ ਮਿਣੀ ਗਈ ਸੀ। ਆ ਦੇਖੋ, ਆ ਚਾਰ ਉਂਗਲ ਤੋਂ ਹੁਣ ਵੀ ਉੱਪਰ ਇਹਦੀ ਚੌੜਾਈ ਆ। ਜਦ ਘੇਰਾ ਇੱਕ ਪਾਸੋਂ ਫੀਤਾ ਪਾ ਕੇ ਦੂਏ ਪਾਸੇ ਲੈ ਜਾਵਾਂਗੇ, ਅਠਾਰਾਂ ਇੰਚ ਤੱਕ ਮੋਟਾਈ। ਤੇ Kudrati kheti ਵਿੱਚ ਅੱਜ ਆਪਾਂ ਜੋ ਗੱਲ ਕਰਾਂਗੇ ਬੀਜ ਤੇ ਕਰਾਂਗੇ ਵੀ ਦੇਸੀ ਮੂਲੀ ਦਾ ਆਪਾਂ ਬੀਜ ਕਿਵੇਂ ਤਿਆਰ ਕਰ ਸਕਦੇ ਹਾਂ। ਹੁਣ ਇਹ ਮੰਡੀ ਲਿਜਾਣੀ ਆ, ਸੋ ਮੇਰੀ ਪੱਟ ਕੇ ਰੱਖੀ ਪਈ ਆ ਮੂਲੀ। ਆਪਾਂ ਇਹਦੇ ਵਿੱਚੋਂ ਬੀਜ ਕਿਵੇਂ ਤਿਆਰ ਕਰਨਾ ਉਹਦੀ ਗੱਲਬਾਤ ਕਰਾਂਗੇ। ਇਹਦੇ ਵਿੱਚ ਆਪਾਂ ਦੇਖਣਾ ਹੁੰਦਾ ਵੀ ਕਿਹੜੀ ਮੂਲੀ ਤਿਆਰ ਕਰਨੀ ਹੈ, ਮਤਲਬ ਦੋਏ ਰਲਵੀਆਂ ਤਿਆਰ ਕੀਤੀਆਂ ਨੇ, ਧੁੱਪਾਂ ਤੇ ਢਕੀਆਂ ਹੋਈਆਂ ਨੇ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ। ਹੁਣ ਇਹਦੇ ਵਿੱਚ ਕੁਝ ਮੂਲੀਆਂ ਮਤਲਬ ਨਿੱਸਰ ਲੱਗ ਜਾਂਦੀਆਂ ਨੇ, ਇਹਦਾ ਆਪਾਂ ਨੂੰ ਨੁਕਸਾਨ ਨਹੀਂ ਹੁੰਦਾ, ਫਾਇਦਾ ਹੁੰਦਾ। ਫਿਰ ਆਪਾਂ ਅਗਲੀ ਫਸਲ ਮੂੰਗਰਿਆਂ ਦੀ ਵੀ ਵਿੱਚ ਅਗੇਤਾ ਮੂੰਗਰਾ ਜਿਹੜਾ ਚੱਲਦਾ ਉਹ ਵੇਚ ਸਕਦੇ ਹਾਂ। ਵੀਹ ਰੁਪਈਏ ਪਾਈਆ ਨੂੰ ਜੋ ਸਾਡੇ ਆਮ ਕਿਸਾਨ ਮੰਡੀ 'ਚ ਵਿਕਦਾ ਮੂੰਗਰਿਆਂ ਦਾ ਰੇਟ ਰਹਿੰਦਾ। ਸੋ ਆਪਾਂ ਮੂੰਗਰੇ ਵੀ ਵੇਚ ਸਕਦੇ ਹਾਂ, ਗਾਹਾਂ ਗਾਜਰ ਵੀ ਹੋ ਸਕਦੀ ਆ। ਤੇ ਖਾਸ ਗੱਲ ਹੈ ਵੀ ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਦੋ ਫਸਲਾਂ ਦੀ ਗੱਲ ਕਰਾਂਗੇ, ਸਫੈਦ ਮੂਲੀ। ਸਫੈਦ ਮੂਲੀ ਦੀ ਜੋ ਖਾਸੀਅਤ ਆ, ਉਹਦਾ ਬਹੁਤ ਛੋਟਾ ਪੱਤਾ ਰਹਿੰਦਾ। ਆ ਦੇਖੋ, ਛੋਟਾ ਜਿਹਾ ਪੱਤਾ, ਪਰ ਉਹਦੇ ਉਲਟ ਜਿਹੜੀ ਆਪਣੀ ਦੇਸੀ ਪੁਰਾਣੀ ਮੂਲੀ ਆ, ਇਹ ਮੂਲੀ ਦਾ ਪੱਤਾ ਕਾਫੀ ਜ਼ਿਆਦਾ ਉੱਚਾ ਹੋ ਜਾਂਦਾ, ਤਕਰੀਬਨ ਇਹ ਦੋ ਢਾਈ ਫੁੱਟ ਤੱਕ ਉਚਾਈ ਲੈ ਜਾਂਦਾ। ਜਦੋਂ ਜਿੱਡਾ ਵੱਡਾ ਪੱਤਾ ਉਹ ਨਹੀਂ ਤਾਂ ਹਵਾ ਚੋਂ ਵੀ ਤਾਂ ਖੁਰਾਕ ਲਊਗਾ ਤੇ ਉਹ ਮਜ਼ਬੂਤ ਹੋਊਗਾ, ਉਹਦਾ ਬੀਜ ਵਧੀਆ ਬਣੂਗਾ, ਖੁਰਾਕੀ ਤੱਤ ਵੀ ਵੱਧ ਹੋਣਗੇ। ਸੋ ਇਸ ਤਰ੍ਹਾਂ ਇਹ ਲਾਲ ਮੂਲੀ ਆਪਾਂ ਜ਼ਿਆਦਾ ਕੱਦ ਕਰਦੀ ਆ, ਜ਼ਿਆਦਾ ਵਜ਼ਨ ਦਿੰਦੀ ਆ। ਮੂਲੀ ਹੁਣ ਆਪਾਂ ਕਿਸਾਨ ਮੰਡੀ ਜਦ ਵੇਚਣ ਜਾਣੀ ਆ ਤਾਂ ਇਹ ਮੂਲੀ ਇੱਕ ਇੱਕੋ ਇੱਕ ਐਸੀ ਆਪਣੀ ਸਬਜ਼ੀ ਆ, ਉਪਜ ਹੈ ਜਿਹੜੀ ਆਪਾਂ ਮਤਲਬ ਪੱਤਿਆਂ ਸਮੇਤ ਵੇਚਦੇ ਹਾਂ। ਤੇ ਬਹੁਤ ਸਾਰੇ ਦੋਸਤ ਇਹੋ ਜਿਹੇ ਹੁੰਦੇ ਨੇ ਜਿਹੜੇ ਪੱਤੇ ਨਹੀਂ ਖਰੀਦਦੇ, ਮਤਲਬ ਉਹਨਾਂ ਨੇ ਆਪਣੀ ਮੂਲੀ ਤਾਂ ਖਰੀਦ ਲਈ, ਪੱਤੇ ਨਹੀਂ, ਤੋੜ ਕੇ ਵਾਪਸ ਤੇ ਜਾਂਦੇ ਨੇ ਵੀ ਅਸੀਂ ਤਾਂ ਲੈ ਕੇ ਜਾਣੇ, ਤੁਸੀਂ ਉਹ ਰੱਖ ਲਓ। ਮੰਨ ਲਓ ਇੱਕ ਕਿਲੋ ਆਪਾਂ ਤੋਂ ਕਿਸੇ ਨੇ ਮੂਲੀ ਖਰੀਦੀ ਹੈ ਤੇ ਪੱਤੇ ਵੀ ਨਾਲ ਵਜਨ ਜੋਗੇ ਆ, ਪਰ ਉਹ ਪੱਤੇ ਲੈ ਕੇ ਨਹੀਂ ਗਏ। ਹੁਣ ਇਹ ਮੂਲੀ ਇੱਕ ਐਸੀ ਫਸਲ ਬਣ ਗਈ ਜਿਹਨੇ ਤੁਹਾਨੂੰ ਪੱਤਿਆਂ ਦਾ ਵਜਨ ਦੇਤਾ, ਪਰ ਪੱਤੇ ਅਗਲੇ ਨੇ ਖਰੀਦੇ ਨਹੀਂ, ਪੱਤੇ ਵਾਪਸ ਫੇਰ ਆ ਗਏ, ਤੁਸੀਂ ਆਪਣੇ ਪਸ਼ੂਆਂ ਨੂੰ ਪਾ ਦਿਓ ਜਾਂ ਜੋ ਵੀ ਕਰਨਾ। ਮਤਲਬ ਮੂਲੀ ਮੂਲੀ ਦੇ ਰੂਪ 'ਚ ਵਿਕੀ, ਫਿਰ ਆਪਾਂ ਨੂੰ ਇਹ ਮੂੰਗਰਿਆਂ ਦੇ ਰੂਪ 'ਚ ਵਿਕੀ। ਉਸ ਤੋਂ ਬਾਅਦ ਆਪਣੀ ਇਹ ਜਦੋਂ ਬੀਜ ਤਿਆਰ ਹੋ ਗਿਆ, ਕਿਉਂਕਿ ਆਪਣੇ ਤਾਂ ਪੰਛੀਆਂ ਦੀ ਗਿਣਤੀ ਜ਼ਿਆਦਾ, ਮੋਰਾਂ ਦੀ ਹੋਰ ਇਸ ਤਰ੍ਹਾਂ, ਉਹ ਇਹਨਾਂ ਦੀ ਵਰਤੋਂ ਕਰਦੇ ਰਹਿੰਦੇ ਨੇ, ਬੀਜ ਤਿਆਰ ਨਹੀਂ ਹੋਣ ਦਿੰਦੇ, ਆਪਣੇ ਜੋਗਾ ਬੜੀ ਮੁਸ਼ਕਲ ਨਾਲ ਹੁੰਦਾ। ਫਿਰ ਬੀਜ, ਪਰ ਇਹਦਾ ਤੇਲ ਵੀ ਕਢਾਇਆ ਜਾ ਸਕਦਾ। ਜਿਹੜੇ ਮੂੰਗਰਿਆਂ ਦੇ ਵਿੱਚੋਂ, ਮੂਲੀਆਂ ਦੇ ਵਿੱਚੋਂ ਬੀਜ ਹੁੰਦੇ ਨੇ ਨਾ, ਪੁਰਾਣੇ ਬਜ਼ੁਰਗ ਤੇਲ ਕਢਾ ਲੈਂਦੇ, ਉਹਨਾਂ ਟਾਈਮਾਂ ਦੇ ਵਿੱਚ ਕਿਹੜਾ ਡਿਮਾਂਡ ਹੁੰਦੀ ਸੀ ਬੀਜਾਂ ਦੀ। ਤੇ ਇਹਦਾ ਬੀਜ ਬੜਾ ਕਰਾਰਾ ਹੁੰਦਾ ਤੇ ਪੇਟ ਦੇ ਰੋਗਾਂ ਲਈ ਬੜਾ ਲਾਹੇਵੰਦ ਹੁੰਦਾ ਸੀ। ਸਰ੍ਹੋਂ ਦੇ ਨਾਲ ਇਹਨੂੰ ਜ਼ਿਆਦਾ ਅਹਿਮੀਅਤ ਦਿੱਤੀ ਜਾਂਦੀ ਸੀ। ਪਰ ਕੁਦਰਤੀ ਖੇਤੀ ਵਿੱਚ ਦੇਖੋ, ਆਹ ਲਾਲ ਬਾਥੂ, ਇਹ ਗਰਮੀ ਦੀ ਐਟਮ ਆ, ਪਰ ਕੁਦਰਤੀ ਖੇਤੀ ਹੋਣ ਕਰਕੇ ਇਹ ਵੀ ਵਿੱਚ ਉੱਗ ਰਹੇ ਨੇ। ਸੋ ਹਰੇਕ ਤਰ੍ਹਾਂ ਨਦੀਨ ਉੱਗ ਸਕਦਾ, ਕੁਦਰਤੀ ਖੇਤੀ ਵਧੀਆ ਬਣ ਜਾਂਦੀ ਆ। ਸੋ ਆਪਾਂ ਹੁਣ ਗੱਲਬਾਤ ਕਰਦੇ ਆਂ ਵੀ ਆਪਾਂ ਇਹਨਾਂ ਦਾ ਦੇਸੀ ਬੀਜ ਕਿਵੇਂ ਤਿਆਰ ਕਰਨਾ। ਆਪਣੇ ਬਜ਼ੁਰਗ ਜਦੋਂ ਦੇਸੀ ਬੀਜ ਤਿਆਰ ਕਰਦੇ ਸਨ, ਬੜੇ ਸਿਆਣੇ ਸੀਗੇ, ਉਹਨਾਂ ਦੀਆਂ ਤਕਨੀਕਾਂ ਬੜੀਆਂ ਵਧੀਆ ਸੀ। ਉਹ ਸਭ ਤੋਂ ਪਹਿਲਾਂ ਇਹ ਦੇਖਦੇ ਸਨ ਵੀ ਜਿੱਕਣ ਮੱਕੀ ਆ, ਵੀ ਕਿਹਨੂੰ ਦਾਣੇ ਵੱਧ ਨੇ ਛੱਲੀ ਨੂੰ, ਉਹ ਛੱਲੀਆਂ ਉਸ ਤਰ੍ਹਾਂ ਦੇਸੀ ਬੀਜ ਲਈ ਰੱਖ ਲਈਆਂ ਜਾਂਦੇ ਸਨ। ਹੁਣ ਇਹ ਆਪਣੇ ਪੁਰਾਣਾ ਹੀ ਬੀਜ ਆ, ਆਪਾਂ ਨੂੰ ਇਹਨੂੰ ਚੂਹਾ ਮੂਲੀ ਵੀ ਕਹਿ ਦਿੰਦੇ ਨੇ, ਪਾਲਕ ਪੱਤਾ ਵੀ ਕਹਿ ਦਿੰਦੇ ਨੇ, ਦੋ ਉਹਨਾਂ ਨੇ, ਕਿਉਂਕਿ ਇਹ ਜ਼ਿਆਦਾ ਆਕਾਰ ਚੂਹੇ ਵਾਂਗ ਬਣਾਉਂਦੀ ਹੁੰਦੀ ਸੀ ਉਹਨਾਂ ਟਾਈਮਾਂ ਦੇ ਵਿੱਚ। ਆ ਦੇਖੋ, ਤੇ ਇਹਦੇ ਪੱਤੇ ਬੜੇ ਛੋਟੇ ਹੁੰਦੇ ਨੇ। ਜੇ ਹੁਣ ਆਪਾਂ ਆਹ ਲਾਲ ਮੂਲੀ ਦਾ ਹੀ ਤੁਲਨਾ ਕਰੀਏ ਤਾਂ ਤੁਸੀਂ ਦੇਖ ਹੀ ਲਓਗੇ, ਇਹਦੇ ਨਾਲੋਂ ਪੱਤੇ ਹੀ ਵੱਧ ਨੇ, ਵਜ਼ਨ ਵੀ ਵੱਧ ਹੈ। ਪਰ ਗਾਹਕ ਲਈ ਇਹ ਲਾਹੇਵੰਦ ਆ, ਮੂਲੀ ਵੱਧ ਮਿਲ ਜਾਣੀ ਆ, ਪੱਤੇ ਘੱਟ ਮਿਲਣੇ ਆ। ਤੇ ਇਸ ਤਰ੍ਹਾਂ ਇਹ ਚੂਹਾ ਮੂਲੀ ਹੋ ਗਈ। ਹੁਣ ਇਹਨਾਂ ਮੂਲੀਆਂ ਦੇ ਵਿੱਚ ਜਦੋਂ ਆਪਾਂ ਬੀਜ ਤਿਆਰ ਕਰਨਾ, ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਵੀ ਕਿਹੜੀ ਮੂਲੀ ਜ਼ਿਆਦਾ ਵਧੀਆ। ਹੁਣ ਇਹਨਾਂ ਮੂਲੀਆਂ ਦੇ ਵਿੱਚ ਰੰਗ ਕਿਵੇਂ ਆਏ? ਇਹਦਾ ਰੰਗ ਬਹੁਤ ਜ਼ਿਆਦਾ ਗੂੜਾ ਹੋ ਗਿਆ, ਹੋਰ ਘਟ ਗਿਆ, ਹੋਰ ਘਟ ਗਿਆ। ਆਹ ਮਿਲਦਾ ਜੁਲਦਾ, ਆਹ ਫਿੱਕੇ ਪਨ 'ਚ ਆ ਗਈ, ਆਹ ਮਤਲਬ ਅੱਧੀ ਕੁ ਗੁਲਾਬੀ ਰਹਿ ਗਈ, ਅੱਧੀ ਸਫੈਦ ਹੋ ਗਈ, ਆਹ ਥੋੜ੍ਹੀ ਜਿਹੀ ਗੁਲਾਬੀ ਸਫੈਦ। ਮਤਲਬ ਆਹ ਮੂਲੀ ਨੇ ਰੰਗ ਵੀ ਨਹੀਂ ਬਣਾਇਆ, ਨਾ ਇਹ ਲਾਲ ਹੋ ਸਕੀ, ਨਾ ਇਹ ਸਫੈਦ ਹੋ ਗਈ, ਤੇ ਸੁਨੱਖਾਪਨ ਵੀ ਘਟ ਗਿਆ। ਇਹਦਾ ਮਤਲਬ ਇਹ ਮੂਲੀ ਆਪਣੇ ਬੀਜ ਲਈ ਨਹੀਂ ਵਧੀਆ। ਹੁਣ ਆਪਾਂ ਜੇ ਬੀਜ ਲਈ ਗੱਲ ਕਰਾਂਗੇ, ਮੈਂ ਦਾਤੀ ਲਿਆਵਾਂ। ਹੁੰਦੇ ਸਨ, ਉਹਨੂੰ ਕਹਿੰਦੇ ਸਨ ਬੁੰਡੇ ਲਾਉਣਾ। ਜਿਵੇਂ ਆਹ ਟੁੱਟੀ ਹੋਈ ਆ, ਇਹਨੂੰ ਮਤਲਬ ਇੰਨੀ ਕੁ ਰੱਖ ਕੇ ਉਹਨਾਂ ਨੇ ਵੱਢ ਦੇਣੀ ਆ। ਤੇ ਵਿੱਚੋਂ ਦੇਖੋ ਕਿਵੇਂ ਪਾਣੀ ਲਿਸ਼ਕਾਂ ਮਾਰਦਾ, ਵਿੱਚੋਂ ਸਫੈਦ, ਬਾਹਰੋਂ ਇਹਦਾ ਕਿੰਨਾ ਗੂੜਾ ਰੰਗ ਹੈ। ਹੁਣ ਇਹ ਜਿਹੜੇ ਦੇਸੀ ਬੀਜ ਸਨ, ਇਹ ਮਤਲਬ ਰੁੱਤ ਆਈ ਤੇ ਨਿਸਰਦੇ ਸਨ, ਮਤਲਬ ਰੁੱਤ ਆਈ ਤੇ ਨਾਲ ਨਿਸਰ ਜਾਣਾ, ਨਹੀਂ ਇਹਨਾਂ ਨੇ ਮੋਟੇ ਹੋ ਜਾਣਾ। ਜਦੋਂ ਹੁਣ ਆਪਾਂ ਨੇ ਆਹ ਕੰਡੀਸ਼ਨ 'ਚ ਲੈ ਆਂਦਾ ਇਸ ਬੀਜ ਨੂੰ, ਹੁਣ ਇਹਦਾ ਇਹ ਪ੍ਰਜਾਤੀ ਨੂੰ ਕੋਈ ਵੀ ਬੀਜ ਆ, ਜੀਵ ਆ, ਉਹਨੂੰ ਲੱਗਦਾ ਮੈਨੂੰ ਖਤਮ ਕਰ ਰਹੇ ਨੇ, ਤਾਂ ਉਹ ਆਪਣੀ ਪ੍ਰਜਾਤੀ ਵਧਾਉਣ ਲਈ ਜ਼ੋਰ ਲਾਉਂਦੇ ਆ। ਇੱਕ ਤਾਂ ਆਪਾਂ ਨੂੰ ਇਹਦੇ ਵਿੱਚ ਪੱਟਣ ਨਾਲ ਇਹ ਪਤਾ ਲੱਗ ਗਿਆ ਵੀ ਕਿਹੜੀ ਮੂਲੀ ਸੁਨੱਖੀ ਆ, ਕਿਹਦਾ ਬੀਜ ਤਿਆਰ ਕਰਨਾ। ਜੇ ਉਸ ਤਰ੍ਹਾਂ ਨਿਸਰ ਜਾਂਦੀ ਹੈ ਦੇਸੀ ਮੂਲੀ ਤਾਂ ਵੀ ਬੀਜ ਹੋ ਜਾਂਦਾ, ਪਰ ਵਧੀਆ ਕੁਆਲਿਟੀ ਕਿਵੇਂ ਬਣਨੀ ਹੈ? ਇੱਕ ਤਾਂ ਆਪਾਂ ਨੇ ਇਹ ਦੇਖਣਾ ਹੁੰਦਾ ਵੀ ਉਹਨੂੰ ਦਸਾਂਗੜਾਂ ਜਿਹੀਆਂ ਤਾਂ ਨਹੀਂ ਹੈਗੀਆਂ, ਉਹਦਾ ਰੰਗ ਸਹੀ ਆ। ਜਿਹੜਾ ਤੁਸੀਂ ਤਿਆਰ ਕਰਨਾ ਕਰ ਲਓਗੇ, ਜੇ ਨਹੀਂ ਵੀ ਤਿਆਰ ਕਰਨਾ ਤਾਂ ਆਹ ਚੀਜ਼ ਬਣ ਜੂਗੀ, ਬੀਜ ਨਹੀਂ ਲੁਪਤ ਹੋਊਗਾ ਤੁਹਾਡੇ ਕੋਲ। ਦੇਸੀ ਦੀ ਖਾਸੀਅਤ ਹੈ। ਪੱਤੇ ਵੀ ਉਸ ਰੰਗ ਦੇ ਗੂੜੇ ਦੇ ਆ ਵੀ। ਤੇ ਇਹ ਹੁਣ ਜੇ ਵਿੰਗ ਟੇਢਾ, ਕਿਉਂਕਿ ਆਪਾਂ ਕਿਹੜਾ ਵਹਾਈ ਕੀਤੀ ਆ, ਇਸ ਲਈ ਇਹ ਨਾ ਸੋਚਿਓ ਵੀ ਮੂਲੀਆਂ ਤਾਂ ਸਿੱਧੀਆਂ ਨਹੀਂ ਹੈਗੀਆਂ, ਕਿਉਂਕਿ ਉਹਦੇ ਟਰੈਕਟਰ ਦੀ ਵਰਤੋਂ ਨਹੀਂ ਕੀਤੀ ਜਾਂਦੀ, ਮੂਲੀ ਨੇ ਆਪਣੇ ਲੈਵਲ ਤੇ ਆਪਣੇ ਹਿਸਾਬ ਨਾਲ ਹੇਠਾਂ ਨੂੰ ਜਾਣਾ ਹੁੰਦਾ। ਪਰ ਜਦੋਂ ਇਸ ਬੀਜ ਨੂੰ ਆਪਾਂ ਨੇ ਮਿੱਟੀ ਦੇ ਵਿੱਚ ਬੀਜਣਾ ਤਾਂ ਡੂੰਘਾ ਲਾਉਣਾ ਪੈਣਾ, ਕਿਉਂਕਿ ਇਹਨੇ ਬਹੁਤ ਨਿੱਗਰ ਤੇ ਭਾਰੀ ਹੋ ਜਾਣਾ, ਘੱਟੋ ਘੱਟ ਛੇ ਫੁੱਟ ਤੱਕ ਦਾ ਉੱਚਾ ਹੋ ਜਾਂਦਾ ਤੇ ਮਤਲਬ ਝਾੜੀ ਨੁਮਾ ਬਣ ਜਾਂਦਾ। ਬਹੁਤ ਜ਼ਿਆਦਾ ਬੀਜ ਹੁੰਦਾ। ਆਪਣੇ ਜਿੰਨੇ ਪੰਛੀ ਨੇ, ਮੋਰ, ਤੋਤੇ ਜਿਹੜੇ ਰਹਿੰਦੇ ਨੇ, ਉਹ ਸਾਰੇ ਰੱਜ ਜਾਂਦੇ ਨੇ, ਇੰਨਾ ਇਹਨਾਂ ਕੋਲ ਬੀਜ ਹੁੰਦਾ। ਸੋ ਆਪਾਂ ਇਹਨੂੰ ਡੂੰਘਾ ਲਾਉਣਾ ਤੇ ਆਪਣੀ ਪਸੰਦ ਦਾ। ਜੇ ਆਪਾਂ ਨੇ ਹੁਣ ਜੇ ਆਪਾਂ ਦੇਖੀ ਆਪਾਂ ਨੂੰ ਅੱਧੀ ਚਿੱਟੀ ਅੱਧੀ ਇਸ ਰੰਗ ਦੀ ਚਾਹੀਦੀ ਤਾਂ ਆਹ ਤਿਆਰ ਕਰ ਲਾਂਗੇ। ਪਰ ਇਹ ਜਿਹੜੇ ਬੀਜ ਤਿਆਰ ਕਰਨੇ ਆ, ਇਹ ਆਪਾਂ ਦੂਰ ਕਰਾਂਗੇ ਉਹ ਨਾ ਜਿੱਥੇ ਮੂਲੀ ਦੀ ਫਸਲ ਖੜੀ ਆ, ਹੋਰ ਪੁਰਾਣਾ ਬੀਜ ਫੁੱਲ ਨੇ, ਤਾਂ ਕਿ ਉਹਨਾਂ ਦਾ ਪਰਾਗ ਇੱਕ ਦੂਜੇ ਤੱਕ ਜਾਂ ਉਸ ਤਰ੍ਹਾਂ ਦਾ ਸਿਸਟਮ ਨਾ ਬਣ ਸਕੇ। ਪਰ ਆਪਾਂ ਨੇੜੇ ਤਾਂ ਬੀਜ ਕੇ ਦਿਖਾਉਂਦੇ, ਹੁਣ ਦੂਰ ਜਾਵਾਂਗੇ ਫਿਰ ਗੱਲ ਹੋਰ ਬਣ ਜੂ। ਮਤਲਬ ਆਪਾਂ ਇਹਨੂੰ ਪੱਟ ਕੇ ਕਿਵੇਂ ਲਾਉਣਾ ਉਹ ਦਿਖਾਉਂਦੇ ਆ। ਹੁਣ ਜਿਵੇਂ ਆਪਣੇ ਆਹ ਆਹ ਬਰਮੇ ਨਾਲ ਆਪਾਂ ਨੇ ਗਲੀ ਕੱਢ ਲੈਣੀ ਆ ਧਰਤੀ 'ਚ, ਤਕਰੀਬਨ ਇੱਕ ਫੁੱਟ ਤੱਕ ਡੂੰਘਾ ਚਲੇ ਗਿਆ। ਹੁਣ ਜੇ ਤਾਂ ਆਪਾਂ ਨੂੰ ਮਤਲਬ ਪਤਲੀ ਮੂਲੀ ਆ, ਫਿਰ ਤਾਂ ਆਪਾਂ ਇਸ ਸੁਰਾਖ 'ਚ ਇੱਕਣੇ ਪਾ ਦੇਣੀ ਸੀਗੀ। ਆ ਦੇਖੋ ਸੁਰਾਖ ਬਣ ਗਿਆ। ਆਹ ਸੁਰਾਖ ਦੇ ਵਿੱਚ ਆਪਾਂ ਮੂਲੀ ਇਸ ਤਰ੍ਹਾਂ ਫਿੱਟ ਕਰ ਸਕਦੇ ਹਾਂ। ਲਓ, ਹੋ ਗਈ ਫਿੱਟ। ਹੁਣ ਮਿਹਨਤ ਘੱਟ ਆਈ। ਹੁਣ ਆਪਣੇ ਆਹ ਚੀਜ਼ ਨੰਗੀ ਹੋ ਗਈ। ਰੁਪਏ ਦੇ ਵਿੱਚ ਤਾਂ ਦਿਖਾਈ ਗਈ ਆ ਵੀ ਕਿਉਂਕਿ ਆਪਾਂ ਦੂਰ ਨਹੀਂ ਲਾਉਣੀ, ਵੈਸੇ ਦੂਰ ਤਿਆਰ ਕਰਨੀ ਚਾਹੀਦੀ ਆ ਇਹਨਾਂ ਦੂਜੀਆਂ ਮੂਲੀਆਂ ਤਾਂ ਕਿ ਉਹ ਕੁਆਲਿਟੀ ਸਹੀ ਬਣੇ। ਲਓ ਹੁਣ ਇਹਨੂੰ ਹਨੇਰੀ ਵੀ ਆਵੇ, ਕੁਛ ਵੀ ਆਵੇ, ਆਪਾਂ ਨੇ ਤਕਰੀਬਨ ਇੰਨਾ ਕੁ ਡੂੰਘਾ, ਹੁਣ ਇਹ ਇੱਕ ਦੋ ਕਾ ਗਿੱਠ ਹੋ ਗਿਆ। ਜਿੱਥੇ ਤੱਕ ਆ ਸੂਈ ਜੀ ਗਈ ਆ ਇਹਦੀ ਬਰਮੇ ਦੀ, ਇਹ ਹੋਰ ਡੂੰਘਾਈ ਚੱਲਿਆ। ਹੁਣ ਜੜ ਥੱਲੇ ਨੂੰ ਵੀ ਜਾਊਗੀ ਤੇ ਇਹ ਥੱਲੇ ਇੰਨਾ ਡੂੰਘੀ ਲਾਉਣ ਦੇ ਦੋ ਲਾਭ ਹੋਣਗੇ ਵੀ ਇਹ ਕਿਉਂਕਿ ਆਪਾਂ ਨੇ ਇਹ ਤੋਂ ਜੋ ਬੀਜ ਪ੍ਰਾਪਤ ਕਰਨਾ ਹੈ ਉਹ ਆਪਣਾ ਮਾਰਚ ਦੇ ਵਿੱਚ ਫਰਵਰੀ 'ਚ ਜਾ ਕੇ ਤਿਆਰ ਹੋਣਾ, ਉਸ ਸਮੇਂ ਤੱਕ ਇਹ ਕੱਦ ਵੀ ਪੂਰਾ ਕਰਨਾ, ਡੂੰਘਾਈ ਤੱਕ ਜੜ ਜਾਊ, ਨਹੀਂ ਗਿੱਲ ਵੱਧ ਲੈ ਜਾਊਗੀ। ਜੇ ਮੂਲੀ ਨੂੰ ਆਪਾਂ ਤੋੜਤਾ, ਇਹਨੂੰ ਪਤਾ ਲੱਗ ਗਿਆ ਵੱਢੀ ਗਈ ਵੀ ਮੇਰਾ ਹੁਣ ਲਾਈਫ ਚੱਕਰ ਹੋਰ ਹੈ, ਹੁਣ ਇਹ ਹੋਰ ਢੰਗ ਨਾਲ ਵਾਧਾ ਕਰੂਗੀ, ਹੁਣ ਇਹ ਆਪਣਾ ਬੀਜ ਬਣਾਉਣ ਲਈ ਕਰੂਗੀ। ਜੇ ਇਹਨੂੰ ਇੱਕ ਇਸ ਤਰ੍ਹਾਂ ਰੱਖ ਲਈਏ ਤਾਂ ਇਹ ਫਿਰ ਮੋਟੀ ਹੁੰਦੀ ਜਾਂਦੀ। ਨਿਸਰ ਨੇ ਵੀ ਫਰਵਰੀ ਮਾਰਚ 'ਚ ਜਾਣਾ ਸੀਗਾ, ਪਰ ਜਿਹੜਾ ਹੁਣ ਤਿਆਰ ਹੋਊਗਾ ਇੱਕ ਦੋ ਚੀਜ਼ਾਂ ਦੀ ਗਾਰੰਟੀ ਹੋਊ ਵੀ ਬੀਜ ਵੱਧ ਪ੍ਰਾਪਤ ਹੋ ਜਾਊਗਾ, ਵਧੀਆ ਕੁਆਲਿਟੀ ਦਾ ਹੋ ਜਾਊਗਾ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ ਵਿੱਚ ਖੁਦ ਦੇ ਬੀਜ ਤਿਆਰ ਕਰੀਏ, ਕਿਉਂਕਿ ਜਿਹੜਾ ਖੇਤੀ ਆ ਕੁਦਰਤੀ, ਇਹਦੇ ਵਿੱਚ ਆਪਾਂ ਨੂੰ ਖਰਚੇ ਹੀ ਘੱਟ ਕਰਨੇ ਪੈਣੇ ਆ।
ਜਿਹੜੀ ਆਮਦਨ ਆ ਤਾਂ ਉਨੀ ਓ ਹੋਣੀ ਆ। ਸਮਾਂ ਤੇ ਇਹਦੇ ਵਿੱਚ ਜ਼ਿਆਦਾ ਜੀਵ ਜਗਤ, ਪੰਛੀ ਬਹੁਤ ਜ਼ਿਆਦਾ ਆ ਜਾਂਦੇ ਨੇ, ਉਹ ਨੁਕਸਾਨ ਕਰ ਜਾਂਦੇ ਨੇ। ਪਰ ਚਲੋ ਉਹਨਾਂ ਕੋਲ ਸਹਾਰਾ ਵੀ ਹੋਰ ਕੋਈ ਨਹੀਂ ਗਾ, ਕਿਉਂਕਿ ਉਹਨਾਂ ਨੇ ਤੁਹਾਡੇ ਕੋਲੇ ਆਉਣਾ। ਕੁਦਰਤੀ ਖੇਤੀ ਵਿੱਚ ਰੁੱਖ ਨੇ, ਜੀਵ ਜਗਤ ਨੇ, ਉੱਥੇ ਸਹਾਰਾ ਮਿਲਦਾ। ਪਰ ਆਪਾਂ ਨੇ ਫਾਇਦਾ ਵੀ ਕਰਦੇ ਨੇ ਆਪਣੇ ਖੇਤੀ 'ਚ, ਕੀੜਿਆਂ ਦਾ ਬਹੁਤਾ ਇਹਨਾਂ ਦਾ ਭੋਜਨ ਆ, ਉਹ ਖਾਂਦੇ ਰਹਿੰਦੇ ਨੇ, ਕੀਟ ਕੰਟਰੋਲ ਕਰਦੇ ਨੇ, ਬਿੱਠਾਂ ਕਰਦੇ ਨੇ, ਬਿੱਠਾਂ ਵਿੱਚੋਂ ਸੂਖਮ ਜੀਵ ਹੋਰ ਪਤਾ ਨਹੀਂ ਕਿਹੜੀਆਂ ਤਰ੍ਹਾਂ ਦੇ ਜੀਵਾਣੂ ਆਪਣੀ ਮਿੱਟੀ 'ਚ ਦਾਖਲ ਕਰਦੇ ਨੇ। ਸੋ ਆਪਾਂ ਕੁਦਰਤ ਨੂੰ ਬਚਾਉਣਾ ਤਾਂ ਹੀ ਕੁਦਰਤੀ ਖੇਤੀ ਚੱਲੂ। ਇਸ ਖੇਤੀ ਨਾਲ ਆਪਾਂ ਖਰਚੇ ਘੱਟ ਕਰ ਸਕਦੇ। ਜੇ ਆਪਾਂ ਦਸ ਮੂਲੀਆਂ ਵੀ ਵਧੀਆ ਕਿਸਮ ਦੀਆਂ ਬੀਜ ਕੇ ਉਹਨਾਂ ਦਾ ਬੀਜ ਤਿਆਰ ਕਰ ਲੈਂਦੇ ਹਾਂ ਤਾਂ ਆਪਣੇ ਕੋਲ ਬੇਹਿਸਾਬਾ ਬੀਜ ਤਿਆਰ ਹੋ ਜਾਂਦਾ। ਜੇ ਆਪਣੇ ਕੋਲ ਇੱਕ ਕਿੱਲੋ ਵੀ ਬੀਜ ਤਿਆਰ ਹੋ ਜਾਵੇ ਤਾਂ ਉਹ ਤੁਸੀਂ ਦੇਖੋ ਮਾਰਕੀਟ 'ਚ ਜਦੋਂ ਬੀਜ ਖਰੀਦਣ ਜਾਂਦੇ ਤਾਂ ਕੀ ਰੇਟ ਮਿਲਦਾ, ਜੇ ਆਪਣੇ ਕੋਲ ਘਰ ਦਾ ਬੀਜ ਹੈ ਤਾਂ ਉਹ ਕਿੰਨਾ ਸਸਤਾ ਪੈਂਦਾ। ਇਸ ਤਰ੍ਹਾਂ ਆਪਣੇ ਦੇਸੀ ਬੀਜ ਖੁਦ ਤਿਆਰ ਕਰੀਏ ਤੇ ਆਪਣੇ ਬੀਜਾਂ ਨੂੰ, ਜਿਹੜੇ ਆਪਣੇ ਖੇਤ ਦੇ ਬੀਜ ਹੁੰਦੇ ਨੇ, ਉਹਨਾਂ ਵਿੱਚ ਇੱਕ ਹੋਰ ਖਾਸੀਅਤ ਆ, ਉਹ ਇਸ ਤਰ੍ਹਾਂ ਦੇ ਬਣ ਜਾਂਦੇ ਨੇ, ਉਹਨਾਂ ਨੂੰ ਸੋਕਾ ਝੱਲਣ ਦੀ ਤਾਕਤ, ਬਿਮਾਰੀਆਂ ਨਾਲ ਲੜਨ ਦੀ ਤਾਕਤ ਉਹਨਾਂ ਦੀ ਵੱਧ ਹੁੰਦੀ ਹੈ। ਜੇ ਕੋਈ ਬਾਹਰੋਂ ਦੇਸੀ ਬੀਜ ਤੋਂ ਬਿਨਾਂ ਅਸੀਂ ਹੋਰ ਬੀਜ ਲਿਆ ਕੇ ਚੈੱਕ ਕਰਦੇ ਹਾਂ ਤਾਂ ਸਾਡੇ ਖੇਤ 'ਚ ਪਹਿਲੇ ਸਾਲ ਉਹਨੂੰ ਬਿਮਾਰੀ ਪੈ ਜਾਂਦੀ ਸੀ, ਜਦ ਮੈਂ ਇਹਨਾਂ ਬੀਜਾਂ ਬਾਰੇ ਗਿਆਨ ਨਹੀਂ ਸੀ। ਅਗਲੇ ਸਾਲ ਜਦੋਂ ਬੀਜ ਤੋਂ ਅੱਗੇ ਬੀਜ ਆਪਣਾ ਬਣਾ ਲੈਣਾ ਤਾਂ ਉਹਨੂੰ ਬਿਮਾਰੀ ਨਹੀਂ ਪੈਂਦੀ ਸੀ। ਲੋਬੀਆ ਜਾਂ ਉਸ ਤਰ੍ਹਾਂ ਦੇ ਬੀਜ ਹੁੰਦੇ ਸਨ। ਸੋ ਆਪਣੇ ਬੀਜਾਂ ਨੂੰ ਬਣਾਉਣ ਦੀ ਆਪਾਂ ਕੋਸ਼ਿਸ਼ ਕਰੀਏ, Kudrati kheti kissan ਨੂੰ ਬੀਜ ਵੰਡੀਏ ਤਾਂ ਕਿ ਆਪਣੇ ਦੇਸੀ ਬੀਜ ਫੈਲ ਸਕਣ, ਵੱਧ ਸਕਣ। ਅਤੇ ਦੇਸੀ ਬੀਜਾਂ ਦਾ ਇਹ ਫਾਇਦਾ, ਇੱਕ ਵਾਰੀ ਤੁਸੀਂ ਬੀਜ ਤਿਆਰ ਕਰ ਲਿਆ, ਪੀੜ੍ਹੀ ਦਰ ਪੀੜ੍ਹੀ ਤੁਸੀਂ ਉਹਨਾਂ ਨੂੰ ਵਧਾਉਂਦੇ ਜਾਓਗੇ ਤਾਂ ਉਹ ਉਤਪਾਦਨ ਦਿੰਦੇ ਜਾਣਗੇ। ਖਾਸ ਗੱਲ ਆ ਵੀ ਇਹਨਾਂ ਵਿੱਚ ਵਾਤਾਵਰਨ ਜਿਵੇਂ ਆਪਣਾ ਖਰਾਬ ਹੋ ਰਿਹਾ, ਉਹਨਾਂ ਚੀਜ਼ਾਂ ਨਾਲ ਲੜਨ ਦੀ ਤਾਕਤ ਵੱਧ ਹੁੰਦੀ ਹੈ ਅਤੇ ਇਹਨਾਂ ਨੂੰ ਕੋਈ ਹੋਰ ਤਰ੍ਹਾਂ ਦੀ ਬਿਮਾਰੀ ਜਾਂ ਵਾਇਰਸ ਰੋਗ, ਜਿਹੜੇ ਮੂਲੀਆਂ ਵਿੱਚੋਂ ਕਾਲੀਆਂ ਹੋ ਜਾਂਦੀਆਂ ਨੇ, ਦਾਗੀ ਹੋ ਜਾਂਦੀਆਂ, ਧੱਫੜ ਜਿਹੇ ਹੋ ਜਾਂਦੇ ਨੇ, ਉਹ ਬਿਮਾਰੀਆਂ ਵੀ ਹਾਲੇ ਤੱਕ ਦੇਖਣ ਨੂੰ ਨਹੀਂ ਆਈਆਂ, ਕਿਉਂਕਿ ਕੁਦਰਤੀ ਖੇਤੀ 'ਚ ਪਾਣੀ ਘੱਟ ਵਰਤਿਆ ਜਾਂਦਾ। ਸੋ ਜਿੰਨਾ ਮੂਲੀ 'ਚ ਘੱਟ ਪਾਣੀ ਵਰਤਾਂਗੇ, ਉਨੀ ਉਹਦੀ ਕੁਆਲਿਟੀ ਵਧੀਆ ਹੋ ਜਾਂਦੀ ਆ। ਸੋ ਇਸ ਤਰ੍ਹਾਂ ਆਪਾਂ ਦੇਸੀ ਬੀਜ ਤਿਆਰ ਕਰਕੇ ਆਪਣੇ ਖੇਤੀ ਖਰਚੇ ਘਟਾ ਸਕਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।